ਸਰਦਾਰ ਡਰੈਗਰ ਨਾਲ ਰਿਲੇਟਡ ਤੁਸੀਂ ਹਾਲਕਾਰੀ 780 ਦੇ ਨਾਰਮਲ ਕਾਬੂ ਕੀਤਾ ਉਹ ਉਰਪਾ ਵਹਿ ਗਿਆ ਇੱਕ ਸਰਾ ਮਾਮਲਾ ਹੈ ਜਿਹੜਾ 39 ਜੰਮ ਰਾਮ ਭਈਆ ਔਰ ਕਿਤੇ ਕਿਤੇ ਰਹਿ ਮਲੇ ਅ ਨਸ਼ੇ ਦੇ ਵਿਰੁੱਧ ਜੰਗ ਦੇ ਵਿੱਚ ਜਲੰਧਰ ਤੇ ਹਾਥੀ ਪੁਲਿਸ ਨੂੰ ਉਸ ਨੇ ਸਫਲਤਾ ਅਸਲ ਹੋਈ ਜਦ ਜਲੰਧਰ ਤੇ ਹਾਥੀ ਸੀਨੀਅਰ ਪੁਲਿਸ ਕਪਤਾਨ ਸਰਦਾਰ ਗੁਰਮੀਤ ਸਿੰਘ ਚੋਹਾਨ ਪੀਪੀਐਸ ਅਤੇ DSP फ्लावर ਸਰਦਾਰ ਸਰਵ ਸੰਬਲ ਜੀ ਦੇ ਅਧੀਨ ਨਰਿਸ਼ਾ ਹੇਟ ਅਸੀਂ ਕਰੀਪ ਤਨ ਮੁਕਦਮੇ ਦਰਜ ਕੀਤੇ ਇਸ ਵਿੱਚ ਅਸੀਂ ਕਰੀਬ 8 ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਇਹਨਾਂ ਵਿੱਚ ਦੋ ਮਹਿਲਾ ਤੋ ਨਸ਼ਾ ਤਸਕਰਾਂ ਇਹੀ ਘੜੀ ਦੇ ਵਿੱਚ ਇੱਕ ਮੁਕਦਮਾ ਨੰਬਰ 57 ਮਿਤੀ 11 ਤਨ 25 ਜਿਸ ਵਿੱਚ ਅਸੀਂ ਤਿੰਨ ਦੋਸ਼ੀ ਰਵੀ ਕੁਮਾਰ ਪੁੱਤਰ ਕੇਵਲ ਕ੍ਰਿਸ਼ਨ ਸਿਮੀ ਪੁੱਤਰ ਭੁਪਿੰਦਰ ਲਾਲ ਮਨੀਸ਼ਾ ਪੁੱਤਰੀ ਸਤਪਾਲ ਨੂੰ ਮੁਕਦਮਾ ਚ ਗ੍ਰਿਫਤਾਰ ਕੀਤਾ ਇਸ پاس ਸੋਸਨ 10 ਗ੍ਰਾਮ ਹੀਰੋਇਨ ਅਤੇ 100 ਗੋਲੀਆਂ ਨਸ਼ੀਲੀ ਐਟੀਜ਼ੁਲਮ ਦੀਆਂ ਬਰਮਦੀਆਂ ਜੋ ਕਿ ਕਮਰਸ਼ੀਅਲ ਕੁਆਂਟੀਟੀ ਹੈ ਅਤੇ ਮੁਕੱਦਮਾ ਨੰਬਰ 58 ਮਿਤੀ 11/3/25 ਚ ਰਕੇਸ਼ ਕੁਮਾਰ ਮਕੇਸ਼ ਕੁਮਾਰ ਅਤੇ ਰਮਨ ਕੁਮਾਰ ਪੁੱਤਰ ਜੀਤਰਾਮ ਅਸੀਰਾਂਗੜ ਨੂੰ ਗ੍ਰਿਫਤਾਰ ਕੀਤਾ ਨਾਪਸੰਗ 100 ਗੋਲੇ ਨਸ਼ੀਲੇ ਆਟੀ ਜ਼ੁਲਮ ਬਰਾਮਦ ਹੋਈਆਂ ਅਤੇ ਮੁਕੱਦਮਾ ਨੰਬਰ 59 ਮਿਤੀ 12/3/25 ਜੁਰਮ ਡਵਾਈ ਐਨਡੀਪੀਏ ਸੈਕਟਰ ਮੌਂਟੀ ਪੁੱਤਰ ਰਾਮ ਲਬਾਇਆ ਸੰਦੀਪ ਕੁਮਾਰ ਅਤੇ ਸਿੱਪੂ ਪੁੱਤਰ ਸੰਜੀਵ ਕੁਮਾਰ ਵਾਸੀ ਰਵਿਦਾਸਪੁਰ ਨੂੰ ਅੱਲਾ ਨੂੰ ਗ੍ਰਿਫਤਾਰ ਕੀਤਾ ਉਸ ਵਾਸਤੇ ਵੀ 100 ਗੋਲੀਆਂ ਨਸ਼ੀਲੇ ਮਰਮਦੂਗਿਆ ਜਿਸ ਅਪਦੇਸ ਸਾਹਿਬ ਦਾ ਹਾਲਾਤ ਤੋਂ ਗੱਲ ਕਲੀਅਰ ਹੈ ਕਾਫੀ ਦਿਨ ਤੋਂ ਨਸ਼ੀਲੇ ਕਾਰੋਬਾਰ ਚ ਲਫਤ ਸੀਗੇ ਨਾ ਸਿਮੀ ਤੇ ਕਰੀਬ ਦੋ ਮੁਕਦਮੇ ਮੁਕਦਮਾ ਨੰਬਰ 65/23 ਅਤੇ ਮੁਕਦਮਾ ਨੰਬਰ 133/24 21 22 ਐਨਡੀਪੀਐਸ ਐਕਟ ਦੇ ਤਹਿਤ ਮੁਕਦਮਾ ਦਰਜ ਕੀਤਾ ਹੈ ਮਨੀਸ਼ਾ ਪੁੱਤਰੀ ਸਤਪਾਲ ਤੇ 22 ਐਨਡੀਪੀਐਸ ਐਕਟ ਦੇ ਤਹਿਤ ਮੁਕਦਮਾ ਨੰਬਰ 297/17 ਦਰਜ ਹੈ ਰਮਨ ਕੁਮਾਰ ਤੇ ਪੰਜ ਪਰਚੇ ਦਰਜ ਜੋ ਕਿ ਚੋਰੀਆਂ ਦੇ ਖੋਆਂ ਦੇ ਐਨਡੀਪੀਐਸ ਸੈਕਟ ਦੇ ਤੇ ਸਿਲੈਕਟ ਦੇ ਨੇ ਮਕੇਸ਼ ਕੁਮਾਰ ਤੇ ਵੀ ਸ਼ਰਾਬ ਦੀ ਤਸਕਰੀ ਦੇ ਸੰਬੰਧੀ ਮਕਦਮਾ ਦਰਜ ਹੈ ਅਦੇ ਮੌਂਟੀ ਤੇ ਵੀ ਚੋਰੀਚ ਕਰੀ ਦੇ ਮਕਦਮੇ ਦਰਜ ਹੈ ਸਭ ਦੇ ਤਾਂ ਇਹ ਸਾਰੇ ਨੌਜਵਾਨ ਆ ਚਿੱਕੇ ਤੇ ਚਿੱਕੇ ਤੋਂ ਫਟਕੇ ਦੂਸਰੇ ਪਾਸੇ ਨੂੰ ਮੈਡੀਕਲ ਨਸ਼ੇ ਵੱਲ ਉੱਤਰ ਪਹੇਗੇ ਐਂਟੀ ਜਰਨਲ ਵੀ ਕੋੜੀ ਹੈਗੀ ਆ ਇਦੀ ਕੁਆਂਟੀਟੀ ਕੀ ਹੈਗੀ ਐ ਨਸ਼ੇ ਦੇ ਪ੍ਰਾਪਰ ਕਿੰਨਾ ਕਦਾ ਕੰਪੈਰੀਜ਼ਨ ਜੋ ਐਟਿਜ਼ੋਲਮ ਹੈ ਇਹ ਇੱਕ ਕਾਫੀ ਕਮਰਸ਼ੀਅਲ ਕੁਆਂਟੀਟੀ ਆ ਜਿਹੜੀ ਰੇਅਰ ਸాల్ਟ ਹੈ ਇਹ ਬਹੁਤ ਮੁਸ਼ਕਿਲ ਨਾਲ ਅਵੇਲੇਬਲ ਹੁੰਦੀ ਕਿਉਂਕਿ ਇਹਦਾ ਨਸ਼ਾ ਬਹੁਤ ਹੈ ਇਹਦੀ ਨਾ ਜੋ ਕਰੀਬ 25 ਤੋਂ 30 ਗੋਲੀਆਂ ਹੀ ਕਮਰਸ਼ੀਅਲ ਕੁਆਂਟੀਟੀ ਚ ਲਾਈਜ਼ ਕਰਦੀਆਂ ਇਹ ਐਟਿਜ਼ੋਲਮ ਸాల్ਟ ਹੈ ਜੋ ਕਿ ਤਕਰੀਬ 2.5 ਗ੍ਰਾਮ ਹੀ ਕਮਰਸ਼ੀਅਲ ਗਿਣਿਆ ਜਾਂਦਾ ਹੈ ਤੇ ਇਸ ਇਸ ਹਿਸਾਬ ਨਾਲ ਇਹਦੀਆਂ 100 ਗੋਲੀਆਂ ਬਹੁਤ ਹੈਵੀ ਕੁਆਂਟੀਟੀ ਚ ਇਹ ਨੈਸ਼ਨਲ ਐਨਡੀਪੀ ਸਰ ਦੇ ਤਹਿਤ ਆਉਂਦੀਆਂ ਤੇ ਇਸੀ ਗੱਲ ਕਰਕੇ ਇਹ ਉਕਤ ਦੋਸ਼ਾਂ ਨੂੰ ਕਾਬੂ ਕੀਤਾ ਤੇ ਨਾਲ ਪੇਸ਼ਤਾਲਤ ਕਰਕੇ ਨਿਵਾੜਾ ਸਰ ਕੀਤਾ ਠੀਕ ਹੈ ਤੇ ਸਰ ਇਹ ਨਹੀਂ ਦੱਸਿਆ ਕਿ ਇਹ ਵੀ ਐਂਟੀ ਡਵਲਪਰ ਗੋਲੀਆਂ ਕਿੱਥੋਂ ਆਏ ਇਸ ਸੰਬੰਧੀ ਕਾਰਵਾਈ ਚੱਲ ਰਹੀ ਹੈ ਜਿੰਨਾ ਜਿੰਨਾ ਤੋਂ ਲਿਆ ਰਹੇ ਉਹਨਾਂ ਨੂੰ ਮੁਕਦਮੇ ਵਿੱਚ ਨਾਮ ਸਰੇਕਤ